ਜ਼ਿੰਦਗੀ ਦੇ ਕੁਝ ਕੌੜੇ ਸੱਚ, ਇਹਨਾਂ ਗੱਲਾਂ ਨੂੰ ਸਮਝੋ। ਕੱਪੜਿਆਂ ਦੀ ਮੈਚਿੰਗ ਕਰਕੇ ਸਿਰਫ ਸਰੀਰ ਸੋਹਣਾ ਦਿਖਦਾ ਹੈ, ਜੇਕਰ ਅਸੀਂ ਰਿਸ਼ਤਿਆਂ ਦੇ ਹਾਲਾਤਾਂ ਵਿੱਚ ਮੈਚਿੰਗ ਕਰ ਲਈਏ ਤਾਂ ਪੂਰਾ ਜ਼ਿੰਦਗੀ ਹੀ ਸੋਹਣੀ ਹੋ ਜਾਵੇਗੀ। ਜੇਕਰ ਕੋਈ ਪਿੱਠ ਪਿੱਛੇ ਤੁਹਾਡੀ ਗੱਲ ਕਰਦਾ ਹੈ ਤਾਂ ਬਹੁਤਾ ਘਬਰਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਗੱਲ ਵੀ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਵਿੱਚ ਕੋਈ ਗੱਲ ਹੁੰਦੀ ਹੈ। ਕਿਸੇ ਦੀ ਗਰੀਬੀ ਦੇਖ ਕੇ ਰਿਸ਼ਤਾ ਨਹੀਂ ਤੋੜਨਾ ਚਾਹੀਦਾ, ਕਿਉਂਕਿ ਜੋ ਮਾਣ ਸਨਮਾਨ ਗਰੀਬ ਦੇ ਘਰ ਵਿੱਚ ਮਿਲਦਾ ਹੈ, ਉਹ ਕਿਸੇ ਅਮੀਰ ਦੇ ਘਰ ਵਿੱਚ ਲੱਭਿਆ ਨਹੀਂ ਆਉਂਦਾ। ਖੁਸ਼ੀ ਨਾਲ ਸੰਤੁਸ਼ਟੀ ਮਿਲਦੀ ਹੈ, ਸੰਤੁਸ਼ਟੀ ਨਾਲ ਖੁਸ਼ੀ, ਪਰ ਦੋਨਾਂ ਵਿੱਚ ਫਰਕ ਬਹੁਤ ਵੱਡਾ ਹੈ। ਖੁਸ਼ੀ ਬਸ ਥੋੜ੍ਹੇ ਜਿਹੇ ਸਮੇਂ ਲਈ ਸੰਤੁਸ਼ਟੀ ਦਿੰਦੀ ਹੈ, ਪਰ ਸੰਤੁਸ਼ਟੀ ਨਾਲ ਖੁਸ਼ੀ ਦੀ ਖੁਮਾਰੀ ਹਮੇਸ਼ਾ ਚੜ੍ਹੀ ਰਹਿੰਦੀ ਹੈ। ਸੱਚਾਈ ਦੇ ਰਾਹ 'ਤੇ ਚੱਲਣਾ ਫਾਇਦੇ ਦੀ ਗੱਲ ਹੁੰਦੀ ਹੈ, ਕਿਉਂਕਿ ਉੱਥੇ ਭੀੜ ਘੱਟ ਹੁੰਦੀ ਹੈ। ਧੁੰਦ ਤੋਂ ਵੀ ਕਾਫੀ ਵਧੀਆ ਗੱਲ ਸਿੱਖਣ ਨੂੰ ਮਿਲਦੀ ਹੈ ਕਿ ਜਦੋਂ ਦੂਰ ਤੱਕ ਸਾਫ਼ ਦਿਖਾਈ ਨਾ ਦਿੰਦਾ ਹੋਵੇ ਤਾਂ ਦੂਰ ਤੱਕ ਦੇਖਣਾ ਵਿਅਰਥ ਹੈ। ਬਸ ਇੱਕੋ ਇੱਕ ਕਦਮ ਅੱਗੇ ਚੱਲਦੇ ਜਾਓ, ਰਸਤਾ ਖੁਦ ਬਖੁਦ ਬਣਦਾ ਜਾਵੇਗਾ। ਮਨੁੱਖ ਦੇ ਦੁਖੀ ਰਹਿਣ ਦੇ ਦੋ ਹੀ ਕਾਰਨ ਨੇ, ਦੂਸਰਿਆਂ ਤੋਂ ਹੱਦ ਤੋਂ ਵੱਧ ਉਮੀਦ ਰੱਖਣਾ ਤੇ ਖੁਦ ਨੂੰ ਘੱਟ ਤੋਂ ਘੱਟ ਬਦਲ ਲੈਣ ਦੀ ਕੋਸ਼ਿਸ਼ ਕਰਨਾ। ਸੱਚ ਦੀ ਖਵਾਹਿਸ਼ ਹੁੰਦੀ ਹੈ ਕਿ ਸਾਰੇ ਉਸ ਨੂੰ ਪਹਿਚਾਨਣ, ਪਰ ਝੂਠ ਨੂੰ ਹਮੇਸ਼ਾ ਡਰ ਬਣਿਆ ਰਹਿੰਦਾ ਹੈ ਕਿ ਇਹ ਕਿਤੇ ਉਸ ਦੀ ਪਹਿਚਾਣ ਨਾ ਲਵੇ। ਸ਼ਬਦ ਹੀ ਜ਼ਿੰਦਗੀ ਨੂੰ ਅਰਥ ਦਿੰਦੇ ਨੇ ਤੇ ਸ਼ਬਦ ਹੀ ਜ਼ਿੰਦਗੀ ਨੂੰ ਵਿਅਰਥ ਕਰ ਦਿੰਦੇ ਨੇ। ਇਸ ਲਈ ਸ਼ਬਦਾਂ ਦੀ ਚੋਣ ਬਹੁਤ ਸੋਚ ਸਮਝ ਕੇ ਕਰਿਆ ਕਰੋ। ਬੜੇ ਮਾਸੂਮ ਰਹਿਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ, ਪਰ ਇਹ ਜ਼ਿੰਦਗੀ ਤੇ ਹਰ ਸਮਾਂ, ਹਰ ਦਿਨ ਸਮਝਦਾਰ ਬਣਾਉਂਦਾ ਜਾ ਰਿਹਾ ਹੈ। ਫਰਕ ਇਸ ਗੱਲ ਨਾਲ ਨਹੀਂ ਪੈਂਦਾ ਕਿ ਅਸੀਂ ਕੀ ਕਰਦੇ ਹਾਂ, ਫਰਕ ਇਸ ਗੱਲ ਨਾਲ ਬਹੁਤ ਪੈਂਦਾ ਹੈ ਕਿ ਅਸੀਂ ਜੋ ਵੀ ਕਰਦੇ ਹਾਂ ਉਹ ਕਿਉਂ ਕਰਦੇ ਹਾਂ। ਮਿੱਠੀ ਜ਼ੁਬਾਨ, ਵਧੀਆ ਆਦਤਾਂ, ਵਧੀਆ ਵਰਤਾਓ, ਵਧੀਆ ਲੋਕ ਹਮੇਸ਼ਾ ਸਨਮਾਨਿਤ ਹੁੰਦੇ ਨੇ। ਮੌਕੇ ਦੇ ਚੜ੍ਹਦੇ ਸੂਰਜ ਵਿੱਚ ਵੱਡੀ ਸਮਾਨਤਾ ਹੈ ਕਿ ਦੇਰ ਕਰਨ ਵਾਲੇ ਇਹਨਾਂ ਨੂੰ ਅਕਸਰ ਹੀ ਗੁਆ ਬੈਠਦੇ ਨੇ। ਚੰਗਾ ਵਰਤਾਓ ਦਾ ਬੇਸ਼ੱਕ ਕੋਈ ਮੁੱਲ ਨਹੀਂ ਹੁੰਦਾ, ਪਰ ਇਹ ਲੱਖਾਂ ਦਿਲਾਂ ਨੂੰ ਖਰੀਦਣ ਦਾ ਦਮ ਰੱਖਦਾ ਹੈ। ਗਹਿਰੀਆਂ ਗੱਲਾਂ ਨੂੰ ਸਮਝਣ ਲਈ ਗਹਿਰਾ ਹੋਣਾ ਜ਼ਰੂਰੀ ਹੈ ਤੇ ਗਹਿਰਾ ਉਹੀ ਹੁੰਦਾ ਹੈ ਜਿਸ ਨੇ ਗਹਿਰੀਆਂ ਸੱਟਾਂ ਖਾਧੀਆਂ ਹੋਣ। ਵਿਕਲਪ ਬਹੁਤ ਮਿਲ ਜਾਣਗੇ ਰਸਤੇ ਤੋਂ ਭਟਕਾਉਣ ਲਈ, ਪਰ ਸੰਕਲਪ ਇੱਕੋ ਹੀ ਕਾਫ਼ੀ ਹੈ ਮੰਜ਼ਿਲ ਤੱਕ ਪਹੁੰਚਾਉਣ ਲਈ। ਇਨਸਾਨ ਨੂੰ ਸਿਰਫ ਦੋ ਮਹਾਨ ਆਦਤਾਂ ਹੀ ਦੀ ਲੋੜ ਹੁੰਦੀ ਹੈ, ਹੋਰਾਂ ਦੀਆਂ ਗਲਤੀਆਂ ਨੂੰ ਅਣਦੇਖਿਆ ਕਰਨਾ ਤੇ ਆਪਣੇ ਅੰਦਰ ਦੀ ਚੰਗਿਆਈਆਂ ਨੂੰ ਲੈ ਕੇ ਆਉਣਾ। ਇਹ ਮਾਇਨੇ ਨਹੀਂ ਰੱਖਦਾ ਕਿ ਤੁਸੀਂ ਸਰੀਰਕ ਪੱਖ ਤੋਂ ਕਿੰਨੇ ਮਜ਼ਬੂਤ ਹੋ, ਪਰ ਇਹ ਗੱਲ ਬਹੁਤ ਮਾਇਨੇ ਰੱਖਦੀ ਹੈ ਕਿ ਤੁਸੀਂ ਮਾਨਸਿਕ ਪੱਖ ਤੋਂ ਵੀ ਕਿੰਨੇ ਮਜ਼ਬੂਤ ਹੋ। ਮਿਹਨਤ ਉਹ ਸੁਨਹਿਰੀ ਚਾਬੀ ਹੈ ਜੋ ਬੰਦ ਭਵਿੱਖ ਦੇ ਦਰਵਾਜ਼ੇ ਨੂੰ ਵੀ ਖੋਲ੍ਹ ਦਿੰਦੀ ਹੈ। ਇੱਕ ਦਿਨ ਨੀਂਦ ਖੁੱਲ੍ਹੇਗੀ ਤੇ ਅਹਿਸਾਸ ਹੋਵੇਗਾ ਕਿ ਅਸੀਂ ਉਹ ਸਭ ਨਹੀਂ ਕਰ ਸਕਦੇ ਜੋ ਅਸੀਂ ਕਰਨਾ ਚਾਹੁੰਦੇ ਸੀ। ਇਸ ਲਈ ਅੱਜ ਹੀ ਸਮਾਂ ਹੈ, ਜੋ ਵੀ ਕਰਨਾ ਹੈ ਕਰ ਲਓ।
ਇਹ ਮਾਇਨੇ ਨਹੀਂ ਰੱਖਦਾ ਕਿ ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ, ਪਰ ਇਹ ਬਹੁਤ ਮਾਇਨਾ ਰੱਖਦਾ ਹੈ ਕਿ ਤੁਸੀਂ ਆਪਣੇ ਬਾਰੇ ਕੀ ਸੋਚਦੇ ਹੋ। ਲੋਕ ਲਕਸ਼ ਸਾਡੇ ਸਾਹਸ ਤੋਂ ਵੱਡਾ ਨਹੀਂ ਹੁੰਦਾ, ਹਾਰਦਾ ਉਹੀ ਹੁੰਦਾ ਹੈ ਜੋ ਕਦੇ ਲੜਦਾ ਹੀ ਨਹੀਂ। ਲੋਕ ਜਿੰਨਾ ਸਮਾਂ ਹੋਰਾਂ ਨੂੰ ਸਮਝਾਉਣ ਵਿੱਚ ਲਗਾਉਂਦੇ ਨੇ, ਜੇਕਰ ਉਹ ਉਸ ਦਾ ਅੱਧਾ ਸਮਾਂ ਵੀ ਖੁਦ ਨੂੰ ਸਮਝਾ ਲੈਣ ਤਾਂ ਜ਼ਿੰਦਗੀ ਵਿੱਚ ਬਹੁਤ ਅੱਗੇ ਚਲੇ ਜਾਣਗੇ। ਜ਼ਿੰਦਗੀ ਵਿੱਚ ਕਦੇ ਵੀ ਕੋਈ ਅਹਿਮ ਫੈਸਲਾ ਲੈਣਾ ਪੈ ਜਾਵੇ ਤਾਂ ਹਮੇਸ਼ਾ ਦਿਲ ਦੀ ਸੁਣਿਓ। ਬੇਸ਼ੱਕ ਦਿਲ ਖੱਬੇ ਪਾਸੇ ਹੁੰਦਾ ਹੈ, ਪਰ ਹਮੇਸ਼ਾ ਫੈਸਲਾ ਸਹੀ ਲੈਂਦਾ ਹੈ। ਜ਼ਿੰਦਗੀ ਵਿੱਚ ਕੁਝ ਬਹੁਤ ਵਧੀਆ ਕਰਨ ਲਈ ਸਿਰਫ਼ ਇੱਕ ਇਨਸਾਨ ਦੀ ਲੋੜ ਹੁੰਦੀ ਹੈ, ਉਹ ਹੋਰ ਕੋਈ ਨਹੀਂ, ਤੁਸੀਂ ਖੁਦ ਹੋ। ਚਿਰਾਗ ਕਿਸ ਨੂੰ ਆਪਣੀ ਮਜਬੂਰੀ ਬਿਆਨ ਕਰੇ, ਹਵਾ ਵੀ ਜ਼ਰੂਰੀ ਹੈ ਤੇ ਡਰ ਉਸ ਤੋਂ ਵੀ ਹੈ। ਜੇਕਰ ਤੁਸੀਂ ਉਸ ਵਕਤ ਮੁਸਕਰਾ ਰਹੇ ਹੋ ਜਦੋਂ ਤੁਸੀਂ ਪੂਰੀ ਤਰ੍ਹਾਂ ਸੱਟਾਂ ਤੋਂ ਟੁੱਟ ਚੁੱਕੇ ਹੋ, ਪਰ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਤੋੜ ਨਹੀਂ ਸਕਦੀ। ਸਮਝਦਾਰ ਇਨਸਾਨ ਉਹ ਨਹੀਂ ਹੁੰਦਾ ਜੋ ਇੱਟ ਦਾ ਜਵਾਬ ਪੱਥਰ ਨਾਲ ਦੇਵੇ, ਸਗੋਂ ਸਮਝਦਾਰ ਇਨਸਾਨ ਤਾਂ ਉਹ ਹੁੰਦਾ ਹੈ ਜਿਹੜਾ ਉਸ ਇੱਟ ਨਾਲ ਆਪਣਾ ਆਸ਼ਿਆਨਾ ਬਣਾ ਲਵੇ। ਕੋਈ ਵੀ ਉਦੋਂ ਤੱਕ ਸਫਲ ਨਹੀਂ ਹੋ ਸਕਦਾ ਜਦੋਂ ਤੱਕ ਉਸ ਵਿੱਚ ਅਸਫਲ ਹੋਣ ਦਾ ਸਾਹਸ ਨਾ ਹੋਵੇ। ਜ਼ਿੰਦਗੀ ਨੂੰ ਸਿਰਫ਼ ਪਿੱਛੇ ਦੇਖ ਕੇ ਹੀ ਸਮਝਿਆ ਜਾ ਸਕਦਾ ਹੈ, ਪਰ ਇਸ ਨੂੰ ਸਮਝਣ ਲਈ ਅੱਗੇ ਦੇਖਣਾ ਵੀ ਜ਼ਰੂਰੀ ਹੁੰਦਾ ਹੈ। ਜੇਕਰ ਜ਼ਿੰਦਗੀ ਵਿੱਚ ਕਿਸੇ ਚੀਜ਼ ਤੋਂ ਡਰ ਲੱਗੇ ਤਾਂ ਉਸ ਨੂੰ ਆਪਣੇ ਉੱਤੇ ਹਾਵੀ ਨਾ ਹੋਣ ਦਿਓ, ਬਲਕਿ ਉਸ 'ਤੇ ਹਮਲਾ ਕਰਕੇ ਉਸ ਨੂੰ ਖ਼ਤਮ ਕਰ ਦਿਓ। ਸਫਲਤਾ ਦੀ ਕੁੰਜੀ ਨੂੰ ਅਪਣਾਉਣਾ ਵਧੀਆ ਗੱਲ ਹੈ, ਪਰ ਉਸ ਤੋਂ ਵੀ ਵਧੀਆ ਗੱਲ ਹੈ ਆਪਣੀ ਅਸਫਲਤਾਵਾਂ ਤੋਂ ਸਿੱਖਣਾ। ਕੋਈ ਤਾਰੀਫ਼ ਕਰੇ ਜਾਂ ਨਾ, ਤੁਸੀਂ ਚੰਗੇ ਕਰਮ ਕਰਦੇ ਜਾਓ। ਯਾਦ ਰੱਖਿਓ, ਸੂਰਜ ਵੀ ਹੀ ਚੜ੍ਹਦਾ ਹੈ, ਭਾਵੇਂ ਸਾਰੀ ਦੁਨੀਆ ਸੁੱਤੀ ਪਈ ਹੋਵੇ। ਅਸੀਂ ਆਪਣੀਆਂ ਗਲਤੀਆਂ ਤੋਂ ਬਹੁਤ ਵਧੀਆ ਵਕੀਲ ਬਣ ਜਾਂਦੇ ਹਾਂ ਤੇ ਹੋਰਾਂ ਦੀਆਂ ਗਲਤੀਆਂ 'ਤੇ ਬਹੁਤ ਵਧੀਆ ਜੱਜ। ਲੋਕ ਸਕੂਨ ਦੀ ਭਾਲ ਵਿੱਚ ਦੁਨੀਆ ਭਰ ਘੁੰਮ ਲੈਂਦੇ ਨੇ, ਪਰ ਉਹਨਾਂ ਨੂੰ ਕੌਣ ਸਮਝਾਵੇ ਕਿ ਸਕੂਨ ਦਾ ਅਸਲੀ ਖ਼ਜ਼ਾਨਾ ਉਹਨਾਂ ਦੇ ਅੰਦਰ ਹੀ ਹੈ। ਮੈਦਾਨ ਵਿੱਚ ਹਾਰਿਆ ਹੋਇਆ ਇਨਸਾਨ ਕਦੇ ਨਾ ਕਦੇ ਜਿੱਤ ਸਕਦਾ ਹੈ, ਪਰ ਮਨ ਤੋਂ ਹਾਰਿਆ ਹੋਇਆ ਇਨਸਾਨ ਕਦੇ ਨਹੀਂ ਜਿੱਤ ਸਕਦਾ। ਜੇਕਰ ਕੋਈ ਪਰੇਸ਼ਾਨੀ ਵਿੱਚ ਤੁਹਾਡੇ ਕੋਲੋਂ ਸਲਾਹ ਮੰਗੇ ਤਾਂ ਸਲਾਹ ਦੇ ਨਾਲ ਸਾਥ ਵੀ ਦੇ ਦਿਓ, ਕਿਉਂਕਿ ਸਲਾਹ ਤਾਂ ਗਲਤ ਹੋ ਸਕਦੀ ਹੈ, ਪਰ ਸਾਥ ਨਹੀਂ। ਕਿਸੇ ਨੂੰ ਆਪਣੀ ਕਮਜ਼ੋਰੀ ਦੱਸ ਕੇ ਆਪਣੀ ਜ਼ਿੰਦਗੀ ਦਾ ਤਮਾਸ਼ਾ ਅਸੀਂ ਖੁਦ ਬਣਾਉਂਦੇ ਹਾਂ, ਨਾ ਕਿ ਲੋਕ। ਫੂਕ ਮਾਰ ਕੇ ਦੀਵੇ ਨੂੰ ਬੁਝਾਇਆ ਜਾ ਸਕਦਾ ਹੈ, ਪਰ ਅਗਰਬੱਤੀ ਨੂੰ ਨਹੀਂ, ਕਿਉਂਕਿ ਜਿਹੜਾ ਖੁਸ਼ਬੂ ਦਿੰਦਾ ਹੈ ਉਸ ਨੂੰ ਕੋਈ ਨਹੀਂ ਬੁਝਾ ਸਕਦਾ। ਕੰਡਿਆਂ 'ਤੇ ਚੱਲਣ ਵਾਲੇ ਲੋਕ ਹਮੇਸ਼ਾ ਮੰਜ਼ਿਲ 'ਤੇ ਛੇਤੀ ਪਹੁੰਚ ਜਾਂਦੇ ਨੇ, ਕਿਉਂਕਿ ਕੰਡੇ ਉਹਨਾਂ ਦੇ ਪੈਰਾਂ ਦੀ ਰਫ਼ਤਾਰ ਤੇਜ਼ ਕਰ ਦਿੰਦੇ ਨੇ। ਜ਼ਿੰਦਗੀ ਬਦਲਣ ਲਈ ਵਕਤ ਸਭ ਨੂੰ ਮਿਲਦਾ ਹੈ, ਪਰ ਵਕਤ ਬਦਲਣ ਲਈ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। ਜਿਨ੍ਹਾਂ ਉੱਤੇ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ ਹੈ, ਉਹਨਾਂ ਕੋਲ ਰੁੱਸਣ ਤੇ ਟੁੱਟਣ ਦਾ ਵਕਤ ਨਹੀਂ ਹੁੰਦਾ। ਭੀੜ ਵਿੱਚ ਗੁਆਚਣ ਨਾਲੋਂ ਚੰਗਾ ਹੈ ਇਕਾਂਤ ਵਿੱਚ ਗੁਆਚ ਜਾਓ। ਕਾਇਨਾਤ ਦੀ ਸਭ ਤੋਂ ਖੂਬਸੂਰਤ ਸ਼ੈਅ ਅਹਿਸਾਸ ਹੁੰਦਾ ਹੈ, ਜਿਹੜਾ ਕਿਸੇ ਕੋਲ ਨਹੀਂ ਹੁੰਦਾ।
ਕਿੰਨਾ ਵੀ ਘੁੱਟ ਕੇ ਫੜ ਲਓ, ਇਹ ਫਿਸਲਦਾ ਜ਼ਰੂਰ ਹੈ। ਇਹ ਵਕਤ ਹੈ ਜਨਾਬ, ਬਦਲਦਾ ਜ਼ਰੂਰ ਹੈ। ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।